ਮੈਂ ਬੜੇ ਦਿਨਾਂ ਦੇ ਦੌਰੇ ਪੈਂਦੇ ਸੀ, ਮੈਂ ਕਿਹਾ ਅੱਜ ਇਲਾਜ ਕਰਾ ਲਈਏ।
ਸ਼ਾਪਿੰਗ ਦੇ ਦੌਰੇ ਪੈਂਦੇ।
ਸ਼ਾਪਿੰਗ ਤੇ ਪੈਂਦੇ ਦੌਰੇ ਸੀ ਹੈ।
ਹਾਂ, ਇਹ ਬਿਮਾਰ ਹੋਇਆ ਬੰਦਾ ਠੀਕ ਹੋ ਜਾਂਦਾ ਮਾੜਾ ਮੋਟਾ ਘੁੰਮ ਫਿਰ ਕੇ ਪੈਸੇ ਪੂਸੇ ਖਰਚ ਕੇ।
ਤਾਂ ਹੀ ਲੈ ਕੇ ਆਇਆ ਅੱਜ, ਤਾਂ ਹੀ ਲੈ ਕੇ ਆਂਦਾ।
ਹੈਂ?
ਮੈਂ ਕਿਹਾ ਵੀ ਅੱਜ
ਤੁਸੀਂ ਵੀ ਕਹੋ ਨਾ ਮੇਰੀ ਸਹੇਲੀ ਨੂੰ ਅਜੀਬ ਜੀ ਬਿਮਾਰੀ ਆ, ਇਹਨੂੰ ਸ਼ਾਪਿੰਗ ਦੀ, ਮੇਰੀ ਘਰ ਵਾਲੀ ਨੂੰ ਅਜੀਬ ਜੀ ਬਿਮਾਰੀ, ਇਹਨੂੰ ਸ਼ਾਪਿੰਗ ਦਾ।
ਕਿਹਦਾ ਸ਼ਾਪਿੰਗ ਦੇ ਦੌਰੇ, ਸ਼ਾਪਿੰਗ ਦੇ ਦੌਰੇ ਪੈਂਦੇ ਆ।
ਹੱਥ ਹੁੱਥ ਦੁਖਦੇ ਹੀ ਮੈਂ ਠੀਕ ਹੋ ਜਾਣਗੇ। ਲੀੜੇ ਲੂੜੇ ਤੈਹਾਂ ਤੂਹਾਂ ਖੋਲ ਕੇ ਉੱਥੇ ਦੇਖ ਕੇ ਹਨਾ ਆ ਜਾਓ, ਦੇਖਦੇ ਬਿਮਾਰੀ ਠੀਕ ਹੁੰਦੀ ਕਿ ਨਹੀਂ ਹੁੰਦੀ।
ਹਾਂ ਕਾ ਹਾਂ ਇਹਨੂੰ ਡਾਂਸ ਲਈ ਥਾਂ ਮਿਲ ਗਿਆ
ਸਤਿੰਦਰ, ਆ ਲੈ ਲੈ ਸਮਾਨ ਇੰਪੋਰਟੈਂਟ।
ਹੈਂ।
ਆ ਜਾ। ਕਿੱਦਾਂ ਆਇਆ? ਬਹਿ ਕੇ ਦੇਖੋ,
ਬਹਿ ਕੇ ਦੇ, ਬਹਿ ਕੇ ਦੇਖੋ, ਸਹੀ ਆ।
ਸਹੀ ਆ,
ਹੂੰ ਤੁਸੀਂ ਦੱਸੋ,
ਸੋਹਣਾ ਲੱਗਦਾ ਆ।
ਖੁੱਲਾ ਜਿਹਾ ਸਹੀ ਆ
ਹੋਰ ਗਰਮੀਆਂ ਦੇ ਵਿੱਚ ਸਹੀ ਰਹਿੰਦਾ,
ਹੈਂ, ਨਾਲੇ ਕਲਰ ਵੀ ਠੀਕ ਆ,
ਨਾਲੇ ਲਾਈਟ ਦੇ ਨਾਲ ਡਾਰਕ ਜੋ ਮਰਜ਼ੀ ਪਾ ਲਓ।
ਇਕੱਠਾ ਜਿਹਾ ਹੁੰਦਾ। ਉਦਾਂ ਕਹਿਣਾ
ਮੇਰਾ ਪਰਸ ਨਹੀਂ, ਤੁਸੀਂ ਝੋਲਾ ਸਮਝਦੇ ਇਹਨੂੰ।
ਨਹੀਂ, ਝੋਲਾ ਨਹੀਂ, ਝੋਲੇ ਦੀ ਗੱਲ, ਵੱਡੀਆਂ ਚੀਜ਼ਾਂ ਲਈਆਂ ਆ ਤਾਂ ਹੁਣ ਵੱਡੀਆਂ ਰੱਖਿਆ ਕਰੋ ਨਾ ਕੋਲ।
ਤੇ ਘਰੋਂ ਕਹਿ ਕੇ ਤੁਰਦੇ ਨਾ ਵੀ ਅੱਜ ਉਹ ਲੈ ਜਿਹੜਾ ਮੈਂ ਇੰਨੇ ਪੈਸੇ ਖਰਚ ਕੇ ਲੈ ਕੇ ਦਿੱਤਾ।
ਆ ਤੇ ਪਰਸ ਲਿਆ ਵਾ ਤਾਂ ਹੁਣ ਵਿੱਚ ਸਮਾਨ ਵੀ ਤੁਹਾਨੂੰ ਪਰਸ ਤੁਸੀਂ ਚੱਕਣਾ ਤਾਂ ਤੁਸੀਂ ਸਮਾਨ ਲੈਣ ਰੱਖ ਪਾਉਣਾ ਵਿੱਚ।
ਇਹ ਵੀ ਪੈਸੇ ਖਰਚ ਕੇ ਲਿਆ, ਕਿਹੜਾ ਫ੍ਰੀ ਆਇਆ?
ਜਦੋਂ ਸਾਡਾ ਸਮਾਨ ਪਾਉਣਾ ਹੁੰਦਾ ਉਦੋਂ ਕਹਿੰਦੀ ਮੈਂ ਕਾਹ ਚ ਪਾਵਾਂ।
ਹਾਂ ਅੱਛਾ, ਆਹ ਤੇ ਫਿਰ ਤੁਸੀਂ ਤੇ ਸਾਰਾ ਮੈਨੂੰ ਫੜਾ ਦਿੰਦੇ।
ਆ
ਐਸਾ ਮਤ ਕਰੇ ਨਾ ਸਰ ਜੀ।
ਇੱਧਰ ਆਹ ਬੰਦਾ ਅੱਜ ਸਾਡਾ ਖਰਚਾ ਕਰਾਉਣ ਨੂੰ ਲੈ ਕੇ ਆਇਆ ਹੈ ਨਾ। ਦੇਖ ਕਿੱਦਾਂ ਭੱਜ ਭੱਜ ਕੱਪ ਕਿੱਦਾਂ ਕੱਪੜੇ ਚੱਕਦਾ।
ਮੈਂ ਲੈ ਕੇ ਆਇਆ। ਮੈਂ ਕਿਹੜਾ ਦੇਖਦਾ ਕਿਆ
ਹਾਂ
ਗੂੜੇ ਜਿਹੇ ਚਾਹੀਦੇ ਆ, ਗੰਦੇ ਕਰ ਲੈਂਦੇ।
ਹੂੰ
ਗੂੜੇ ਜਿਹੇ ਚਾਹੀਦੇ ਆ, ਗੂੜੇ ਰੰਗ ਦੇ। ਹੋਰ ਹੈਗੇ ਇੱਧਰ ਦਸਾਂ ਦੇ ਵਿੱਚ ਦੋ।
ਦੇਖ ਲਾ ਕੋਈ ਲੱਭਦਾ ਤਾਂ। ਆਹ ਤਾਂ ਯੈਲੋ ਕਲਰ ਦੀਆਂ ਟੀ-ਸ਼ਰਟਾਂ,
ਨਹੀਂ ਨਹੀਂ, ਇਹ ਟੀ-ਸ਼ਰਟਾਂ ਚੱਲ ਹੈਗੀਆਂ ਵਾ ਤੇ ਭਰਾਵਾ ਖਰਾਬ ਨਾ ਕਰਦੀ, ਮਹਿੰਗੇ ਭਾਅ ਦੀਆਂ।
ਐਨਕਾਂ ਮੇਰੀਆਂ।
ਪਾ ਕਿਉਂ ਰੱਖਿਆ?
ਹਾਂ ਆ ਕਲਰ ਦੇਖ ਲਾ ਆਪਦੇ ਸ਼ਾਰਟਸ ਦੇ, ਸਹੀ ਆ। ਹਾਂ ਲੈਣੀਆਂ ਵਾ ਫੇ ਆਹ ਕਲਰ ਜਿਹੜੇ ਦੇਖੇ ਉਹ ਦੇਖ ਲਾ।
ਬਾ ਹਾਂ,
ਮੈਂ ਕੁਛ ਨਹੀਂ ਲੈਣਾ।
ਹੈਂ
ਕੁਛ ਨਹੀਂ ਲੈਣਾ, ਪੈਸੇ ਨਹੀਂ ਖਰਚਣੇ ਉਹਨੇ, ਉਹ ਮਨੀ ਸੇਵ ਕਰਦਾ।
ਕੀ ਕਹਿਣਾ? First shopping done.
ਹਾਂ, ਇੱਕ ਟੀਕਾ ਲੱਗ ਗਿਆ ਜੇ, ਹੋਰ ਲੱਗਣਗੇ ਦੋ ਤਿੰਨ, ਫਿਰ ਫਰਕ ਪੈਂਦਾ ਹੁੰਦਾ ਨਾ ਇੱਕ, ਫਿਰ ਫਰਕ ਪੈਂਦਾ ਹੁੰਦਾ ਦਵਾਈ ਦੀਆਂ ਡੋ।
ਹਾਂ ਹੈ ਉਹਨੂੰ ਉਹਨੂੰ ਕੀ ਆ?
ਉਹ ਕਹਿੰਦਾ ਹੋਰ ਕਿਤੇ ਨਹੀਂ ਜਾਣਾ, ਉਹਨੂੰ ਟੈਨਸ਼ਨ ਪੈ ਜਾਂਦੀ, ਪੈਸੇ ਖਰਚਦੇ ਆ।
ਹਾਂ ਕੀ ਕਹਿਣਾ ਤੂੰ?
ਜਦੋਂ ਆਪ ਵੀਹਾਂ ਵੀਹਾਂ ਤੀਹਾਂ ਤੀਹਾਂ ਵਾਲੀ ਚੀਜ਼ ਨੂੰ ਹੱਥ ਪਾਉਂਦਾ।
ਮਾਰਕੀਟ 'ਚ ਥੱਲੇ ਵੜੇ ਨਹੀਂ ਆਪਾਂ, ਮੈਕਡੋਨਲਡ ਜਾਣਾ ਆ।
ਖਾਣਾ ਮੈਂ ਥੋੜਾ ਜਿਹਾ ਠੀਕ ਫੀਲ ਹੋ ਰਿਹਾ ਮੈਨੂੰ ਅੱਜ, ਥਕਾਵਟ ਘੱਟ ਘੱਟ, ਮਤਲਬ ਮੈਂ ਜਿਹੜਾ ਦੁੱਖ ਰੋਗ ਸੀ ਮੇਰਾ ਮਾੜਾ ਜਿਹਾ ਠੀਕ ਹੋ ਗਿਆ।
ਕਿੱਦਾਂ? ਮਾੜਾ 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 ਠੀਕ। ਹਾਂ ਟੀਕਾ ਲਵਾ ਕੇ
ਬਾਕੀ ਇੱਕ ਹਾਂ ਹੱਥ
ਹੱਥ ਥੱਲੇ ਵੀ ਦੁਖਦੇ ਪਰ।
ਸੌ ਯੂਰੋ ਦਾ, ਸੌ ਯੂਰੋ ਦਾ ਟੀਕਾ ਲੱਗਾ ਹਜੇ ਸਿਰਫ
ਹੱਥ ਅਜੇ ਦੁਖਦੇ ਤਾਂ ਸਮਾਨ ਥੋੜਾ ਫੜੇ, ਬਾਕੀ ਲੱਗਣਾ ਅਜੇ ਸੌ ਦਾ।
ਸੌ ਯੂਰੋ ਦਾ।
ਲਿਆ ਕੁਛ ਵੀ ਨਹੀਂ।
ਨਾ ਇਹਦੇ ਆ, ਇਹਦੇ ਕੱਛੇ ਲਏ ਆ।
ਲਿਆ ਕੁਛ ਵੀ ਨਹੀਂ ਪੁੱਤ। ਇਹ ਇਹਦਾ ਮੂੰਹ ਫਿਰ ਵੀ ਵਿੰਗਾ ਆ, ਵੇਖ ਲਓ, ਦਿਖਾ ਦਿਓ।
ਹਾਂ ਆਹ ਤਾਂ ਗੁੱਸੇ ਹੋਇਆ ਸਾਡੇ ਨਾਲ ਵੀ ਕਹਿੰਦਾ ਤੁਸੀਂ ਪੈਸੇ ਖਰਚਦੇ।
ਇਹਨੇ ਇਹਨੇ ਗੁੱਸੇ ਰਹਿਣਾ ਬਸ, ਹਨਾ।
ਇਹਦਾ ਟੱਬਰ ਬੜਾ ਤੰਗ ਹੋਊਗਾ ਤੋਂ ਜਦੋਂ ਇਹਨੇ ਰੁਪਈਆ ਕੱਢਿਆ ਨਹੀਂ ਕਰਨਾ ਜੇਬ ਚੋਂ। ਇਹਨੇ ਕਿਆ ਕਰਨਾ, ਐਉਂ ਕਰ ਦੋ, ਐਉਂ ਨਹੀਂ ਕਰਨਾ।
ਨਵਰਾਜ ਸਵਿਫਟ ਲੱਗ ਗਈ ਆ ਸਸਤੀ। ਕਿੰਨੇ ਦੀ ਆ?
ਸੋਲਾਂ ਨੌ ਸੌ ਦੀ।
ਹਾਈਬ੍ਰਿਡ ਆ ਨਾ।
ਹੂੰ
ਇੰਡੀਆ ਨਾਲੋਂ ਇੱਥੇ ਨਿੱਕੀ ਜੀ ਲੱਗਦੀ ਆ।
ਗੇਰਾਂ ਵਾਲੀ ਆ, ਗੇਰਾਂ ਵਾਲੀ ਆ।
ਹੈ ਗੇਰਾ ਇਹਨੂੰ ਤਾਂ ਹੁੰਦਾ ਹਰੇਕ ਆਟੋਮੈਟਿਕ ਹੀ ਗੱਡੀ ਹੋਵੇ, ਹਨਾ।
ਮੇਰੇ ਕੋਈ ਕੰਮ ਦੀ ਨਹੀਂ। ਹੂੰ ਹਾਂ ਹੂੰ ਪਰ ਭੀੜੀ ਆ, ਮਤਲਬ ਭੀੜੀ ਟਾਈਟ ਆ, ਭੀੜੀਆਂ ਆ।
ਉਹਦਾ ਸੋਹਣੀ ਆ ਨਾ, ਹਨਾ। ਹਾਂ ਵਧੀਆ ਆ, ਸਹੀ ਆ।
ਹਾਂ, ਉਹ ਵੀ ਲੱਗੀ ਹੋਈ ਆ।
ਛੋਟੀਆਂ
ਪਿਛਲੀ ਵਾਰ ਆਏ ਉਦੋਂ ਵੀ ਲੱਗੀਆਂ ਸੀ ਦੋ, ਉਹ ਹੋਰ ਸੀ।
ਇਹ ਇਹ ਨਹੀਂ ਸੀ, ਉਹ ਹੋਰ ਸੀ। ਸਹੀ ਆ। ਸੋਲਾਂ ਹਜ਼ਾਰ, ਸੋਲਾਂ ਸਤਾਰਾਂ ਹਜ਼ਾਰ ਦੀ ਵੀਹ ਚ ਪੈ ਜਾਣੀ ਆ ਸਾਰਾ ਕੁਝ, ਵੀਹ ਚ ਪੈਣੀ ਜਾ ਕੇ।
ਪਿੱਛੇ ਵੀ ਆ ਇੱਕ, ਇੱਧਰ ਵੀ ਲੱਗੀ।
ਹੈ ਇਹ ਕਿਹੜੀ ਆ?
ਇਹ ਵੀ ਸਵਿਫਟ ਵਾਲਿਆਂ ਦੀ ਆ, ਸਕਰੋ।
ਇਹ ਐਸ ਕ੍ਰਾਸ, ਇਹ ਜੀਪਾ ਇਹਨਾਂ ਦਾ। ਇਹ ਕਿੰਨਾ ਦਾ? ਚੌਵੀ ਹਜ਼ਾਰ ਦਾ। ਇਹ ਵੀ ਹਾਈਬ੍ਰਿਡ ਆ। ਹੁਣ ਸਾਰ ਗੱਡੀਆਂ ਸਾਰੀਆਂ ਹਾਈਬ੍ਰਿਡ ਹੀ ਆਉਣ ਲੱਗ ਪਈਆਂ, ਹਨਾ। ਸੋਹਣੀ ਆ ਹਾਈਬ੍ਰਿਡ। ਕੀ ਹੋਇਆ? ਹਾਈਬ੍ਰਿਡ ਆ, ਹਾਈਬ੍ਰਿਡ। ਮੈਨੂੰ ਫੜ ਲਿਆ ਨਵਰਾਜ ਨੇ। ਨਵਰਾਜ ਕਹਿੰਦਾ ਗੱਡੀ ਨਹੀਂ ਲੈਣੀ। ਗੱਡੀ ਲੈ ਲਈਏ ਆਪਾਂ, ਗੱਡੀ ਦਾ ਸੌਦਾ ਮਾਰ ਲਈਏ। ਹੈਂ ਲੈ ਲਈ ਨੇ ਗੱਡੀ। ਮੈਂ ਕਹਿੰਦਾ ਆਹ ਸੋਹਣੀ ਆ ਨਾ, ਪਰ ਹੈਗੀ ਹਾਈਬ੍ਰਿਡ ਆ।
ਹੂੰ
ਦੱਸ ਦੇ ਲੈਣੀ ਆ ਤਾਂ
ਇਹ ਨਹੀਂ ਲੈਣੀ ਹੈ, ਮੈਂ ਕੋਈ ਹੋਰ ਲੈਣੀ ਆ।
ਸ਼ਾਪਿੰਗ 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 ਕਰਾ ਦਈਏ ਤੁਹਾਨੂੰ। ਕਰਿਆਸੋ ਆ ਇਹਨਾਂ ਦੀ ਏਜੰਸੀ।
ਆਟੋ ਕਰਿਆਸੋ ਦੀ। ਹਾਂ,
ਹਾਂ ਹਾਂ
ਐਸ ਕ੍ਰੋਸ। ਕੀ ਫਰਕ ਹੁੰਦਾ ਇਹਨਾਂ 'ਚ?
ਸੋਹਣੀ। ਕੀ ਮਤਲਬ ਹਾਈਬ੍ਰਿਡ ਇਲੈਕਟ੍ਰੋਨਿਕ ਆ ਨਾਲ,
ਹਾਈਬ੍ਰਿਡ ਦਾ ਮਤਲਬ ਕੀ? ਹਾਂ, ਮਤਲਬ ਤੇਲ ਵੀ ਖਾਊਗੀ ਤੇ ਇਲੈਕਟ੍ਰੋਨਿਕ ਵੀ,
ਇਹ ਯਾਨੀ ਕਿ ਚਾਰਜ ਨਹੀਂ ਕਰਨੀਆਂ ਪੈਂਦੀਆਂ, ਇਹ ਆਪਣੇ ਆਪ ਚਾਰਜ ਹੁੰਦੀਆਂ। ਯਾਨੀ ਕਿ ਘੱਟ ਸਪੀਡ ਤੇ ਇਹਨਾਂ ਨੇ ਇਲੈਕਟ੍ਰੋਨਿਕ ਹੋ ਜਾਂਦੀਆਂ ਤਾਂ ਇਹ ਪੈਟਰੋਲ ਤੇ ਹੋ ਜਾਂਦੀਆਂ।
ਤੇ ਤੇ ਤੇਜ਼ ਸਪੀਡ ਤੇ ਮਤਲਬ।
ਇਹ ਪੈਟਰੋਲ ਤੇ ਆ।
ਹਾਂ, ਫਿਊਚਰ ਵਾਲੀਆਂ ਸਾਰੀਆਂ ਗੱਡੀਆਂ ਪੈਟਰੋਲ ਹੀ ਆਉਂਦੀਆਂ।
ਹੁਣ ਗਾਂਹ ਇਹ ਆਉਣੀਆਂ, ਗਾਂਹ ਨਹੀਂ ਹੁਣ ਡੀਜ਼ਲ ਹੌਲੀ ਹੌਲੀ ਉਹਨੇ ਬੰਦ ਐਨ ਕਰ ਦੇਣੀ ਆ।
ਹਾਂ ਹਾਂ,
ਚੱਕ ਲਾ, ਕੀ ਚੱਕਣਾ ਅੱਜ?
ਪੱਕਾ
ਪੱਕਾ
ਇੱਟ ਵਰਗਾ, ਇੱਟ ਵਰਗਾ ਪੱਕਾ।
ਹੈ ਇੱਟ ਵਰਗਾ ਪੱਕਾ ਆ, ਪਿੱਲੀ ਜੀ ਇੱਟ ਵਰਗਾ, ਪਿੱਲੀ ਜੀ ਇੱਟ ਵਰਗਾ, ਉਹ ਝੱਟ ਟੁੱਟ ਜਾਂਦੀ ਹੁੰਦੀ ਆ।
ਹੂੰ ਪੱਕਾ ਪੱਕ ਪੱਕੀ ਪੱਕੀ ਗੱਲ ਕਹੋ ਵੀ ਹਾਂ ਲੈ ਲਾ।
ਪੱਕੀ ਪੱਕੀ ਗੱਲ ਆ ਕਿ ਤਨਖਾਹ ਆਈ ਆ, ਆਪਾਂ ਇਦਾਂ ਨਹੀਂ ਮੁਕਾਉਣੀ।
ਹਾਂ, ਹਮ, ਲੈਣਾ ਨਹੀਂ।
ਆ ਲੈ ਲਾ ਜੇ ਕੋ ਲੈਣਾ ਤਾਂ।
ਆਹ ਬ੍ਰੈਸਲੇਟ ਬਹੁਤ ਸੋਹਣਾ, ਜਾਂ ਗਲੇ 'ਚ ਆਹ ਵਾਲਾ ਵੀ ਸੋਹਣਾ ਆ ਗਲੇ 'ਚ ਪਾਉਣ ਨੂੰ।
ਹਾਂ ਨਹੀਂ ਮੈਨੂੰ ਵਧੀਆ ਲੱਗਦੀਆਂ ਇਹ, ਇਦਾਂ ਲੱਗਦਾ ਹੁਣੇ ਟੁੱਟ ਜਾਣੀਆਂ। ਪਾਇਆ ਇਹ ਕਿਹੜਾ?
ਆਹਾ,
ਇਹ ਇਹ ਪਾਇਆ ਕੀ ਲੱਗੂ ਮੈਨੂੰ ਦੱਸ। ਇਹ ਇਦਾਂ ਰਹਿਣਾ ਹੁਣੇ ਟੁੱਟ ਗਿਆ, ਹੁਣੇ ਟੁੱਟ ਗਿਆ।
ਇਹ ਨਹੀਂ ਖਰਾਬ ਹੁੰਦੇ ਇਹ।
ਓਏ ਯਾਰ ਇੰਨੀ ਚੈਨਾਂ ਜੀਆਂ ਪੂਰਾ ਮੋਟੀ ਹੋਵੇ, ਪਤਾ ਵੀ ਲੱਗੇ ਚੈਨ ਪਾਈ ਗਲ ਚ।
ਨਹੀਂ, ਮੋ ਮੋਟੀਆਂ ਹੈਗੀਆਂ, ਪਰ ਆਹ ਸੋਹਣੀ ਲੱਗਦੀ ਤੇ ਜਾਂ ਬ੍ਰੈਸਲੇਟ ਸੋਹਣਾ ਹੈ।
ਆ ਇਹ ਬਹੁਤ ਹਲਕੇ ਬਹੁਤ ਆ।
ਆਹ ਸੋਹਣੇ ਆ। ਆ ਆਹ ਲੈ ਲਓ, ਚੱਲ ਆਹ ਮੋਟੀ ਆ ਥੋੜੀ ਜੀ, ਆਹ ਵਾਲੀ।
ਕੀ ਆ ਉੱਪਰਲੀ ਚਾਂਦੀ ਦੀ ਹੈ ਇਹ ਸੋਨੇ ਦੀ ਹੈ?
ਆਹ ਦੂਜੇ ਦੂਜੇ ਨੰਬਰ ਵਾਲੀ। ਆਹੋ, ਇਹ ਸੋਨੇ ਦੇ ਵਿੱਚ ਹੀ ਆ ਜਾਂਦਾ, ਮਤਲਬ ਮੀਡੀਅਮ ਜਿਹਾ ਹੁੰਦਾ ਆ।
ਇਹ ਮਿਕਸ ਕੀਤਾ ਹੁੰਦਾ ਇਹ ਚ।
ਹਾਂ, ਆਹ ਵੇਖੋ ਉਧਰ ਡਿਜ਼ਾਈਨਿੰਗ ਕਿੰਨੀ ਸੋਹਣੀ ਆ।
ਹਾਂ ਕਿਹੜੀ ਡਿਜ਼ਾਈਨਿੰਗ?
ਆਹ ਦੇਖੋ, ਨਾਲ ਹੀ ਬ੍ਰੈਸਲੇਟ ਆ, ਈਅਰਿੰਗਸ ਆ ਤੇ ਗਲੇ ਦੀ ਚੇਨ ਆ, ਨਾਲ ਪੈਂਡੈਂਟ ਆ ਉਹਦੇ ਵਿੱਚ।
ਹਾਂ, ਇੱਕੋ ਜਿਹਾ ਮੈਚਿੰਗ ਆ ਸਾਰਾ ਕੁਝ।
ਹਾਂ, ਵੀ ਜੇ ਸਾਰਾ ਕੁਝ ਤੁਸੀਂ ਇੱਕ ਟਾਈਪ ਦਾ ਲੈਣਾ ਆ ਤਾਂ ਉਹ ਵੀ ਤੁਸੀਂ ਲੈ ਸਕਦੇ ਆ।
ਹਾਂ,
ਸੋਹਣਾ ਆ, ਬਟ ਆਹ ਡਿਜ਼ਾਈਨਿੰਗ ਸੋਹਣੀ ਆ। ਇਹ ਹੈਗਾ ਤਰੇਂਤਾ ਨੌਵੇਂ ਦਾ ਕਿ ਪੈਂਤੀ ਨੌਵੇਂ ਦਾ ਆ ਮੇਬੀ ਆ ਬ੍ਰੈਸਲੇਟ।
ਇੱਕ ਹੈਗਾ ਤੇਤੀਆਂ ਦਾ, ਇੱਕ ਹੈਗਾ ਉਨੱਤੀਆਂ ਦਾ, ਉਹ ਪਤਾ ਨਹੀਂ ਕਿੰਨੇ ਦਾ।
ਹਾਂ, ਉਹਨਾਂ ਦੀ ਕੋਸਟ ਨਹੀਂ ਲਿਖੀ। ਆ ਈਅਰਿੰਗਸ ਕਿੰਨੇ ਸੋਹਣੇ, ਇਹਨਾਂ ਦੀ ਕੋਸਟ ਦਾ ਨਹੀਂ ਪਤਾ। ਪੁੱਛਾਂ ਭਲਾ ਉਹਨੂੰ?
ਇਹੀ ਆ ਤੇਤੀ ਯੂਰੋ ਜਾਂ ਉਨੱਤੀ ਯੂਰੋ ਆ।
ਹਾਂ, ਪੁੱਛਾਂ ਉਹਨੂੰ?
ਟ੍ਰੈਂਡੀ ਦਾ ਟ੍ਰੈਂਡੀ ਦਾ ਜੇ ਲੈਣਾ ਨਹੀਂ ਤੂੰ ਪੁੱਛਣਾ ਕੀ ਆ? ਓਏ ਤੂੰ ਗੁੱਸੇ ਰਹਿਣਾ ਵਾ। ਆਹ ਸੋਹਣੀ ਆ, ਥੱਲੇ ਮੁੰਦੀ ਹੈਗੀ ਆ, ਉਹ ਮੁੰਦੀ ਆ।
ਹਾਂਜੀ, ਆਹ ਆਹ ਵਾਲੇ ਇਹ ਕੰਨਾਂ 'ਚ ਪਾਉਣ ਵਾਲੇ ਆ।
ਇਹ ਉਹ ਸੋਹਣੇ ਆ ਪਰ ਹੈਗੇ ਮਹਿੰਗੇ ਆ, ਸਤਾਰਾਂ ਯੂਰੋਆਂ ਦੇ। ਨਵਰਾਜ
ਹੁਣ ਤੁਸੀਂ ਸਾਰਾ ਕੁਝ ਦੇਖ ਲਓ ਨਾ, ਫਿਰ ਮੇਰੇ ਲਈ ਸਰਪ੍ਰਾਈਜ਼ ਪਲਾਨ ਕਰਿਓ ਵੀ ਹਾਂ ਤੂੰ ਦੇਖਦੀ ਸੀ, ਮੈਂ ਤੈਨੂੰ ਲੈ ਦਿੱਤਾ
ਹਾਂ, ਇਹਦਾ ਠੀਕ ਆ।
ਹੈ।
ਦੱਸ ਦੇਣਾ ਸਾਨੂੰ ਕਿਹੜੀ ਕਿਹੜੀ ਚੀਜ਼ ਪਸੰਦ ਆ।
ਮੈਨੂੰ ਉਹ ਜਿਹੜੀਆਂ ਦਿਖਾਈਆਂ ਉਹ ਪਸੰਦ ਆ।
ਹਾਂ, ਘੜੀਆਂ ਘੁੜੀਆਂ ਵੀ ਹੈਗੀਆਂ ਇਹਨਾਂ ਦੇ ਉਹਦੇ।
ਆ ਜਾਓ ਉਧਰ ਨੂੰ ਆ ਜਾਓ।
ਚੱਲ ਕੀ ਕਰਨਾ ਆਰਡਰ ਇੱਥੇ ਆ।
ਟੇਬਲ ਮੱਲ ਲਾਂ ਮੈਂ?
ਹੈਂ,
ਨਵਰਾਜ
ਨਵਰਾਜ ਨੇ ਕੁੱਟ ਖਾਣੀ ਆ।
ਨਹੀਂ, ਮੈਂ ਲੈਣਾ ਥੋੜੇ ਸੇ।
ਆ ਜਾ, ਉੱਥੇ ਬੈਠਨੇ ਆਪਾਂ। ਆ ਲੈ ਲਓ
ਵੀ ਆਪਾਂ ਨੂੰ ਫਿਰ ਪਾਗਾ ਵੀ ਸਾਰਾ ਵੱਖਰਾ ਵੱਖਰਾ ਕਰਨਾ ਪੈਣਾ ਨਾ, ਹਨਾ?
ਦੀ ਬੋਨੋ ਓਕੂਪਾਤੋ ਹੋ ਗਿਆ,
ਇਹ ਖਾਣ ਦੇ ਤਰੀਕੇ ਨਿਆਣਿਆਂ ਦੇ। ਚੱਲ ਹੈ ਚੱਕ।
ਮੱਲਿਆ ਗਿਆ।
ਕਿਉਂ ਉੱਥੇ ਟੇਬਲ ਤੇ ਲੈ ਲਾ।
ਟੇਬਲ ਤੇ ਵੀ ਆਈ ਜਾਣੀ ਆ।
ਹਾਂ, ਇਹ ਕੀ ਚੱਕਰ ਆ? ਹੁਣ ਚਾਰ ਚਾਲੀ ਦਾ ਹੋ ਗਿਆ।
ਨਹੀਂ ਨਹੀਂ, ਚਾਰ, ਹਾਂ, ਚਾਰ ਚਾਲੀ ਦਾ ਹੀ ਹੈ।
ਹਾਂ,
ਹਾਂ, ਕੁਆਤਰੋ ਕੁਰਾਂਤਾ ਦਾ ਹੋ ਗਿਆ।
ਅਸੀਂ ਨੂੰ ਰੁਕਾ, ਅਸੀਂ ਨੂੰ ਅਸੀਂ ਨੂੰ ਰੁਕਾ। Coca-Cola, Coca-Cola.
ਆ ਚਿਕਨ ਵਿੰਗਸ ਵੀ ਆ ਗਏ ਇੱਥੇ, ਆ ਵੀ ਆ ਗਏ ਨਵੇਂ ਆ।
ਹੈਂ, ਹਾਂ,
ਚਿਕਨ ਵਿੰਗਸ ਵੀ ਆ ਗਈਆਂ। ਦੋ ਜਣਿਆਂ ਦਾ ਆਰਡਰ ਆਇਆ ਆ ਤੇ ਤੀਜਾ ਵਿੱਚੋਂ ਸਾਰ ਰਿਹਾ ਆ ਅਜੇ ਠੁੰਗਾ ਠੰਗਾ ਲਾ ਕੇ। ਮੇਰਾ ਆਰਡਰ ਨਹੀਂ ਆਇਆ, ਜਿਹੜੀ ਕਾਹਲੀ ਸੀ ਖਾਣ ਨੂੰ
ਨਹੀਂ ਨਹੀਂ ਆ ਗਿਆ।
ਹੈ।
ਤੁਹਾਡੇ ਦੋਵਾਂ ਦਾ ਨਹੀਂ ਆਇਆ ਹਜੇ।
ਉਹ ਤਾਂ ਖਾਣ ਹੀ ਰਿਹਾ ਆ।
ਮੈਂ ਲੈ ਲਿਆ ਹੋ ਜਾ ਕੇ
ਵੱਡੇ ਬੰਦਿਆਂ ਦਾ ਆਰਡਰ ਆ ਗਿਆ, ਨਿੱਕਿਆਂ ਦਾ ਨਹੀਂ ਆਇਆ। ਸਾਨੂੰ ਟੇਬਲ ਤੇ ਸਰਵਿਸ ਸਪਲਾਈ ਕਰਨੀ ਆ ਉਹਨਾਂ ਨੇ, ਹਨਾ?
ਹੂੰ, ਜਾ ਕੇ ਪੁੱਛਣਾ ਪੈਣਾ ਉਹਨਾਂ ਨੂੰ ਸਿੰਦਰਾ।
ਹੈ
ਮੈਂ ਕਿਹਾ ਪੁੱਛਣਾ ਹੀ ਪੈਣਾ ਉਹਨਾਂ ਨੂੰ ਵੀ ਆਏ ਨਹੀਂ ਸਾਡੇ ਆਰਡਰ।
ਕੀ ਟੇਬਲਾਂ ਵਾਲੇ ਕਈ ਵਾਰ ਲਈ ਫਿਰਦੇ ਹੁੰਦੇ ਇੱਥੇ, ਕਈ ਵਾਰ ਪਤਾ ਨਹੀਂ ਲੱਗਦਾ।
ਤਰੇ ਤਰੇ ਨੌ ਵਜੇ ਤੇ ਮੈਂ ਕਹਿੰਦਾ ਵੀ
ਰੱਜ ਰੱਜ ਜਾਓਗੇ? ਹੈਂ, ਰੱਜ ਜਾਓਗੇ?
ਹੈਂ ਇਧਰ ਦੇਖਦਾ ਕਿੱਦਾਂ ਭੁੱਖ ਮਰੀ ਪਈ ਆ।
ਢਾਈ ਵੱਜ ਗਏ ਕਹੋ, ਸ਼ਾਮਾਂ ਪੈ ਗਈਆਂ ਅੱਜ ਦੀਆਂ। ਇੱਧਰ ਵੀ ਭੁੱਖ ਮਰੀ ਪਈ ਆ।
ਮੈਂ ਕਿਹਾ ਇਹਨਾਂ ਦਾ ਵੀ ਲੈ ਆਈਏ।
ਆ ਜਾਣਾ ਉਹਨਾਂ ਨੇ ਆਪੇ ਲੈ ਕੇ, ਕੋਈ ਨੀ ਤੁਸੀਂ ਖਾਓ। ਅਸੀਂ ਇਦਾਂ ਹੀ ਆਂਢ ਗੁਆਂਢ ਚੋਂ ਠੁੰਗਾ ਠਾਂਗਾ ਲਾ ਲੈਣਾ।
ਆ ਫੜ ਆ ਖਾ, ਪਤਾ ਤੇ ਖਾ ਨਾ ਯਾਰ, ਖਾ ਲੈ ਚੱਕ। ਇਹਨਾਂ ਦੇ
ਉਹ ਗੱਲ ਹੋ ਗਈ ਨਾ, ਲੈ ਫੜ ਪਰੌਣਿਆ ਕੜਾਹ ਖਾ।
ਇਹ ਨਾ ਕਿ ਤੈਨੂੰ ਅਸੀਂ ਖੜਾਇਆ ਨਹੀਂ, ਸਾਡੇ ਵਾਲੇ ਚੋਂ ਖਾ ਉਹਨਾਂ ਚਿਰ।
ਨਹੀਂ ਨਹੀਂ, ਖਾਊਂਗੀ ਤਾਂ ਆਪਣਾ ਹੀ, ਆਹੀ ਖਾਣੇ ਬਸ ਮੈਂ। ਮੁੜ ਕੇ ਕਹਿਣਾ ਅਸੀਂ ਭੁੱਖੇ ਰਹਿ ਗਏ, ਠੁੰਗੇ ਲੱਗ ਗਈ ਵਿੱਚ।
ਹੈਂ ਕੀ ਆ, ਹੋਰ ਆ ਜਾਣੇ ਆ ਫਰੀਤੇ,
ਸਾਰਿਆਂ ਨੇ ਆਪਣਾ ਆਪਣਾ।
ਇਹ ਵੀ ਹੋਰ ਆ ਜਾਣਾ ਹਜੇ ਇੱਕ।
ਆ ਚ ਪਾਪਾ ਵਾਲੇ ਚੋਂ ਪੀ ਲਾ, ਉਹਨੇ ਉਹ ਚੋਂ ਹੀ ਪੀਣਾ।
ਉਹਨੂੰ ਸਵਾਦ ਲੱਗਦਾ ਉਹਦੇ ਵਾਲਾ ਜ਼ਿਆਦਾ ਹਨਾ।
ਹਾਂ, ਪਿਆਰ ਪਿਆਰ ਵਧਾ ਰਿਹਾ ਉਹ।
ਆ ਹੀ ਗਿਆ ਆਰਡਰ ਫਿਰ।
ਨਾ ਇੰਤਜ਼ਾਰ ਕਰਾ ਕਰੂ ਕੇ ਦੇ ਹੀ ਗਏ ਆ।
ਤੇਰੇ ਵਾਲੇ ਬੱਤੇ 'ਚ ਪੈਪ ਨਹੀਂ ਭੇਜਿਆ ਇਹਨਾਂ ਨੇ।
ਤੋਂ ਲੈ ਲੈਣਾ ਮੇਰੇ ਬੱਤਾ।
ਬੱਤਾ ਇਹ ਬੱਤਾ ਸਵਾਦ ਹੈ ਨਾ।
ਹੂੰ, ਗੋਲੀ ਵਾਲਾ
ਤੁਹਾਡੇ ਬਾਰੇ ਢੱਕਣ ਵੀ ਨਹੀਂ ਹੈਗਾ।
ਹੂੰ
ਹੈ
ਤੁਹਾਡੇ ਬਾਰੇ
ਆਪਣਾ ਫਿਰ ਉਹ ਦੂਜਾ ਸੀਗਾ ਨਾ ਸਪੋਰਟੋ ਦਾ ਹੀ ਆ।
ਮੈਂ ਤਾਂ ਕਿਹਾ ਸੀ ਫਾਇਦਾ ਹੋਇਆ।
ਹੈ
ਹੂੰ ਕਾਹਦਾ ਫਾਇਦਾ ਹੋ ਗਿਆ ਕਹਿੰਦਾ, ਉਹ ਤੇ ਢੱਕਣ ਲਾ ਕੇ ਭੇਜ ਦਿੱਤਾ ਤੇ ਇਹਦੇ ਤੇ ਢੱਕਣ ਨਹੀਂ ਲਾਇਆ।
ਕਾਹਦਾ ਆ? ਵਧੀਆ ਆ, ਚੱਲ ਪਾਈਪ ਤੇਰਾ ਖਾਲੀ ਹੋ ਹੀ ਜਾਣਾ ਹਨਾ। ਤੁਸੀਂ ਦੱਸੋ, ਪੇਟ ਭਰ ਗਿਆ ਕਿ ਨਹੀਂ? ਹੈ, ਪੇਟ ਭਰ ਗਿਆ ਕਿ ਨਹੀਂ? ਹੈ, ਲੱਗਦਾ ਨਹੀਂ ਕਿ ਭਰ ਗਿਆ ਹੈ।
ਹਾਂ,
ਪੱਚੀ ਕੁ ਪਰਸੈਂਟ
ਹਾਏ, ਪਝੱਤਰ ਪਰਸੈਂਟ ਖਾਲੀ ਆ ਜੇ ਹੈ।
ਖਾਣ ਪੀਣ ਤੋਂ ਬਾਅਦ ਹੁਣ ਫਿਰ ਸ਼ਾਪਿੰਗ ਸਟਾਰਟ। ਮੈਂ ਕਿਹਾ ਪਹਿਲਾਂ ਇਹਨਾਂ ਨੂੰ ਖਿਲਾ ਪੀ ਲਾ ਲਈਏ, ਫਿਰ ਥੱਕ ਜਾਣਾ।
ਸ਼ਾਪਿੰਗ ਜਿਹੜੀ ਹੂੰ ਹਾਂ, ਭੁੱਖੇ ਢਿੱਡ ਮੁੜ ਕੇ ਕਹਿਣਾ ਸਾਨੂੰ ਮਾਰਕੀਟ।
ਓਏ ਨਹੀਂ, ਜਦੋਂ ਨਾ ਵੀ ਨਾ ਖਾਧਾ ਹੋਵੇ ਫਿਰ ਸਿਰ ਦੁਖਣ ਲੱਗ ਜਾਂਦਾ।
ਟਾਈਮ ਜੋ ਲੰਘ ਗਿਆ ਖਾਣ ਦਾ, ਫਿਰ ਔਖਾ ਹੋ ਜਾਂਦਾ।
ਹਾਂ, ਫਿਰ ਬਹੁਤ ਔਖਾ ਹੁੰਦਾ। ਮੈਂ ਇਹ ਤੋਂ ਪਹਿਲਾਂ ਪਹਿਲਾਂ ਖਾ ਲਓ ਤੇ ਬਾਅਦ 'ਚ ਜਿਹੜੀ ਚੀਜ਼ ਖਰੀਦਣੀ ਆ ਖਰੀਦੀ ਜਾਊਗੀ।
ਜਿਹੜਾ ਲੈਣਾ ਨਹੀਂ ਚਾਹੁੰਦਾ ਉਹਦੇ ਹੀ ਕੱਪੜੇ ਆ ਮੂਰੇ,
ਜਿਹਨੇ ਲੈਣਾ ਨਹੀਂ, ਇਹਨੇ ਕੁਛ ਲੈਣਾ ਨਹੀਂ ਤੇ ਇਹਦੇ ਕੱਪੜੇ ਆ।
ਇਹਦੇ ਹੀ ਕੱਪੜੇ ਆ ਮੂਰੇ।
ਨਹੀਂ ਗਵਾਚਦਾ ਪਿਆ ਆਪਾ।
ਇਹਨੂੰ ਗੁੱਸਾ ਆਉਂਦਾ ਵਾ ਵੀ ਕਿਉਂ ਖਰਚਦੇ ਪੈਸੇ ਤੇ ਕਿਉਂ।
ਹਾਲੇ ਪੰਜ ਪੰਜ ਯੂਰੋ ਦੇ ਆ ਸਾਰੇ, ਉਹ ਦੇਖ ਲੈ ਟੀ-ਸ਼ਰਟਾਂ।
ਆਹ ਵੇ ਸ਼ਾਰਟਸ ਲੱਗੀਆਂ ਬੱਚਿਆਂ ਦੀਆਂ, ਅੱਠ ਅੱਠ ਐਰੋ ਦੀਆਂ ਹੈ, ਕਾਟਨ ਦੀ ਆ।
ਸਹੀ ਆ।
ਹਾਂ, ਗ੍ਰੇ ਦੇ ਵਿੱਚ ਆ, ਇੱਧਰ ਬਲੈਕ ਆ,
ਹੂੰ ਇਹ ਸਾਈਜ਼ ਦੇ ਹਿਸਾਬ ਨਾਲ ਲੈ ਲਾ ਇਹਦੀਆਂ ਦੋ ਕੁ।
ਹਾਂ, ਤੇ ਇੱਧਰ ਵਾਈਟ ਆ।
ਉਧਰੋਂ ਕਿੰਨੀਆਂ ਲੈਣੀਆਂ? ਦੋ ਤਿੰਨ ਉਧਰੋਂ ਲੈਣ ਦੀਆਂ ਆ।
ਦੋ ਲਈਆਂ ਉੱਥੋਂ ਜੇ ਲੈਣੀ ਆ, ਮਤਲਬ ਮੰਨ ਲਓ ਵੀ ਜੇ ਇਹਦੇ ਵਿੱਚ ਵੀ ਤੁਸੀਂ ਲੈਣੀ ਆ, ਦੋ ਵਾਲੀ ਪੈਕਿੰਗ ਵੀ ਲੈਣੀ ਆ।
ਇਹ ਕਿੰਨੇ ਦੀ ਆ?
ਇਹ ਤੇਰਾਂ ਐਰੋ ਦੀਆਂ ਦੋ।
ਇਹ ਵੀ ਸਹੀ ਆ।
ਉਹ ਉਹ ਜੇ ਦੋ ਲੈਣੀ, ਉਹ ਚੌਦਾਂ ਚ ਪੈਂਦੀਆਂ, ਤੇਰਾਂ ਚ ਆ।
ਹੂੰ ਹੂੰ
ਇਹ ਤੇਰਾਂ ਚ ਦੋ ਆ। ਆ ਵੀ ਆ ਵੀ ਦੋ ਵਾਲੀ ਪੈਕਿੰਗ ਆ, ਇਹ ਗਿਆਰਾਂ ਚ ਦੋ ਆ
ਹਾਂ, ਆ ਵੱਡੀਆਂ ਮੈਂ ਕਹਿੰਦਾ ਸਹੀ ਆ, ਥੋੜ੍ਹੀਆਂ ਲੰਬੀਆਂ ਗੋਡਿਆਂ ਤੱਕ।
ਹਨਾ। ਮੈਂ ਵੀ ਉਹੀ ਸੋਚਦੀ ਆ, ਲੈ ਲੈਨੇ ਆ, ਗਿਆਰਾਂ ਚ ਦੋ ਆ ਵੀ।
ਹਾਂ, ਕੋਈ ਬਾਹਲੇ ਉੱਚੇ ਜਿਹੇ ਲੰਡੇ ਜਿਹੇ ਨਹੀਂ ਸੋਹਣੇ ਲੱਗਦੇ।
ਹਾਂ, ਅੱਛਾ, ਇੱਧਰ ਉਹ ਵੀ ਆ ਗਿਆ ਆਪਦੇ ਲੈ ਕੇ, ਦੂਜਾ ਭਾਈ ਵੀ ਦੂਜਾ।
ਹਾਂ, ਤੂੰ ਪੈਂਟ ਕਿੱਥੋਂ ਚੱਕ ਲਿਆ? ਸੋਹਣੀ ਲੱਗੀ ਆ ਤਾਂ ਪਾ ਕੇ ਦੇਖ ਕੇ ਆ ਜਾ ਇੱਧਰ ਨੂੰ ਨਾ, ਰੇਟ ਦੱਸ ਕੇ। ਪੰਜਾਹ ਪਰਸੈਂਟ ਡਿਸਕਾਊਂਟ ਹੋਇਆ।
ਨਹੀਂ, ਸਕੋਂ ਤੋਂ ਕਰਕੇ ਮਿਹਨਤੀ ਹੈ, ਸਕੋਂ ਤੋਂ ਬਾਅਦ ਚੁਣੀ ਹੈ। ਹਾਂ, ਜਾਂ ਦੇਖਿਆ ਪਾ ਕੇ ਤੇ।
ਇਹ ਆ ਉਹਦੇ ਨਾਲੋਂ ਵੀ ਪਤਲੀਆਂ ਹਲਕੀਆਂ ਇਹ।
ਹਾਂ, ਨਹੀਂ ਪਤਲੀਆਂ ਦੀ ਨਹੀਂ ਗੱਲ ਕਰਦਾ ਮੈਂ, ਲੰਬੀਆਂ ਦੀ ਗੱਲ ਕਰਦਾ।
ਨਹੀਂ ਨਹੀਂ, ਮਤਲਬ ਕਹਿਣ ਦਾ ਵੀ ਲੰਬੀ ਵੀ ਆ ਤੇ ਹਲਕੀ ਵੀ ਆ, ਗਰਮੀ ਦੇ ਵਿੱਚ ਈਜ਼ੀ ਰਹਿੰਦੀ ਆ।
ਹਾਂ ਹਾਂ, ਜਿਹੜੀਆਂ ਲੰਬੀਆਂ ਉਹ ਲੈ।
ਹਾਂ, ਤੇ ਆਹੀ ਲੈ ਲਈਆਂ ਆਪਾਂ ਗਿਆਰਾਂ ਦੀਆਂ ਦੋ,
ਹੂੰ, ਸਹੀ ਆ।
ਹਨਾ। ਅੱਠ ਤੋਂ
ਆ ਇਦਾਂ ਦੀਆਂ ਸੈਂਡਵਾਂ ਜੀਆਂ ਇਹਦੇ ਗਰਮੀਆਂ ਨੂੰ ਪਾਉਣ ਹੈਗੀ ਇਹਦੇ ਕੋਲ ਘਰੇ ਕਿ ਨਹੀਂ?
ਇੱਕ ਵਾਰ ਉਸ ਮੈਨੂੰ ਲੱਗਦਾ ਉਹ ਛੋਟੀ ਹੋਈ ਆ,
ਇਹ ਦੋ ਕੋਲ ਲੈ ਲਾ, ਗਰਮੀਆਂ ਲੰਘ ਜਾਣੀਆਂ ਇਹਦੀਆਂ।
ਤੇ ਮੈਂ ਨੌ ਤੋਂ ਦਸ ਵਾਲੀਆਂ ਵੱਡੀਆਂ ਲੈ ਲੈਣ ਲੱਗੀ ਆ, ਕਿਉਂਕਿ ਨਾ ਫਿਰ ਵੱਡਾ ਆ ਇਹ ਵੀ, ਤੇ ਬੱਚਿਆਂ ਦੇ ਕੱਪੜੇ ਇੱਥੇ ਬਹੁਤ ਹੁੰਦੇ।
ਨਿਆਣੇ ਆ, ਨਿਆਣੇ ਤੇ ਨਿਆਣੇ ਦੇ ਚੱਕਰ ਹੁੰਦਾ ਆ, ਕੱਪੜੇ ਖਰਾਬ ਹੋ ਜਾਂਦੇ ਛੇਤੀ। ਰੇਟ ਰੇਟ ਮਹਿੰਗੇ ਨਾ ਲਵੋ, ਸੀਜ਼ਨ 'ਚ ਲੈ ਦੋ ਵਾਰ ਪਵਾ ਲਵੋ।
ਆਵੇ ਆ ਵੀ ਫੁੱਲ ਸੂਟ ਆ ਇਹ।
ਇਦਾਂ ਦੇ ਪਾਉਂਦਾ ਨਹੀਂ ਇਹ।
ਨਹੀਂ ਨਹੀਂ, ਪਾਉਂਦਾ ਨਹੀਂ ਇਹ। ਇਹਦੀ ਕੋਸਟ ਤੋਂ ਦੇਖਣ ਲੱਗੀ ਆ ਵੀ ਇਹ ਕਿੰਨੇ ਚ ਪੈਂਦਾ ਆ। ਇਹ ਹੈਗਾ ਆ ਪੰਦਰਾਂ ਦਾ, ਪੰਦਰਾਂ ਦਾ ਫੁੱਲ ਕੰਪਲੀਟ।
ਹਾਂ, ਉਹਨੇ ਪਾਉਣਾ ਨਹੀਂ ਨਾ ਇਦਾਂ ਦਾ। ਜੋ ਮਰਜ਼ੀ ਆ, ਨਿੱਕਰਾਂ ਨੁੱਕਰਾਂ ਘਰੇ ਸੋਹਣੀਆਂ ਲੱਗਦੀਆਂ।
ਖੁੱਲਾ ਕੱਪੜਾ ਪਾ ਕੇ ਖੁਸ਼।
ਹੁਣ ਗੁਰਦੁਆਰੇ ਜਾਣਾ ਆ, ਭਾਵੇਂ ਨਿਆਣੇ ਨੂੰ ਹੁਣ ਤੋਂ ਆਦਤ ਪਊਗੀ ਮੈਂ ਨਿੱਕਰ ਨਹੀਂ ਪਾ ਕੇ ਜਾਣੀ। ਨਿਆਣੇ ਨੂੰ ਪਤਾ ਹੁੰਦਾ ਨਾ, ਆਪਾਂ ਤਾਂ ਨਹੀਂ ਪਾ ਕੇ ਲਿਜਾਈਦਾ, ਪਰ ਕਈਆਂ ਨਿਆਣਿਆਂ ਦੇ ਕਿਹੜੇ ਕਿਹੜੇ ਨਿਆਣੇ ਹੁੰਦੇ, ਨਿੱਕਰਾਂ ਪਾਈਆਂ ਹੁੰਦੀਆਂ ਉਹਨਾਂ ਦੇ ਸ਼ਾਰਟਸ, ਨਹੀਂ ਚੰਗਾ ਲੱਗਦਾ।
ਮੈਂ ਤਾਂ ਪੈਂਟ ਪਾ ਕੇ ਲਿਜਾਨੀ ਆ, ਚਾਹੇ ਛੋਟਾ ਚਾਹੇ ਵੱਡਾ ਆ। ਹਾਂ, ਪਰ ਹਾਂ, ਮਰਿਆਦਾ ਮਰਿਆਦਾ ਹੀ ਹੁੰਦੀ ਆ, ਉਲੰਘਣਾ ਨਹੀਂ ਕਰਨੀ ਚਾਹੀਦੀ।
ਫਿਰ ਜਦੋਂ ਬਾਬੇ ਕਹਿੰਦੇ ਆ, ਫਿਰ ਲੋਕੀ ਗੁੱਸਾ ਕਰਦੇ ਆ। ਹਾਂ,
ਰੁਕ ਜਾ,
ਇਹਨੂੰ ਬਲੂ ਹੀ ਰੰਗ ਪਸੰਦ ਹੁੰਦਾ ਆ ਤੇ ਬਲੂ ਦੀ ਲੈ ਦੇ ਇਹਨੂੰ ਇਦਾਂ ਇੱਕ।
ਬਲੂ ਚ ਹੀ ਲੈ ਲੈਣੀ ਆ, ਬਲੂ ਹੀ ਲੈ ਲੈਣੀ ਆਪਾਂ।
ਹੈਂ?
ਆਹ ਵਾਲੀ ਲੈ ਲੈਨੇ, ਨੌ ਤੋਂ ਦਸ ਵਾਲੀ ਆ, ਤੇ ਇੱਕ ਇਹ ਲੈ ਲਈ ਆ।
ਹਾਂ ਹਾਂ, ਆਹ ਸਹੀ ਆ,
ਟੀ-ਸ਼ਰਟਸ ਦੇਖ ਲੈਂਦੇ ਆ, ਦਿਖਾ ਦਿਓ ਸਾਰੀਆਂ ਵੀ। ਇੱਥੇ ਆਫਰ ਬਹੁਤ ਚੱਲਦੀ ਪਈ ਆ, ਜਿੰਨੇ ਕਿਸੇ ਨੇ ਵੀ ਕੁਛ ਵੀ ਬਾਏ ਕਰਨਾ ਆ ਤੇ ਪਿਆਸਾ ਇਤਾਲੀਆ ਅਤੇ ਪਲਾਦੀਓ ਦੇ ਵਿੱਚ ਉੱਥੋਂ ਆ ਕੇ ਤੁਸੀਂ ਜੋ ਵੀ ਖਰੀਦਣਾ ਖਰੀਦ ਸਕਦੇ ਆ।
ਸਹੀ ਆ। ਪਿਆਸਾ ਤਾਲੀਆ,
ਕਿਉਂਕਿ ਇੱਕ ਵਾਰ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਦੱਸਿਆ ਜ਼ਰੂਰ ਕਰੋ,
ਹਾਂ ਪਿਆਸਾ ਤਾਲੀਆ ਵਿਚੈਂਸੇ ਆ ਅਸੀਂ।
ਹਾਂ, ਵੀ ਜਿਹੜੀ ਵੀ ਚੀਜ਼ ਕਿੱਥੋਂ ਬਾਏ ਕਰਦੇ ਹੁੰਦੇ ਤੇ ਮਤਲਬ।
ਕਿਆ ਪਹਿਲਾਂ ਕਿਆ ਚ ਸੀਗੇ, ਹੁਣ ਪਿਆਸਾ ਤਾਲੀਆ ਚ ਆ।
ਹਾਂ ਹਾਂ, ਟੀ-ਸ਼ਰਟ ਪੰਜਾਂ ਪੰਜਾਂ ਦੀਆਂ ਸੋਹਣੀਆਂ ਆ। ਆਹ
ਹੂੰ,
ਕਿਹੜਾ ਕਲਰ ਲਈਏ?
ਜਿਹੜਾ ਮਰਜ਼ੀ ਲੈ ਲਾ।
ਹੂੰ, ਨਵਰਾਜ ਥੱਕ ਗਿਆ ਆ।
ਮੈਂ ਕਰੋ ਕੈਮਰਾ।
ਨਵਰਾਜ ਨੂੰ ਬਾਹਰ ਆ ਕੇ ਤੇ ਕਿਤੇ ਨਾ ਟੈਨਸ਼ਨ ਪੈ ਜਾਂਦੀ ਹੈ ਵੀ ਹਾਏ ਹੁਣ ਘਰ ਚੱਲੀਏ।
ਆ due cappuccini.
ਸਾਡਾ ਦੁਖਦਾ ਸਿਰ ਤੇ ਅਸੀਂ ਪੀਣੀ ਆ ਚਾਹ, ਕੌਫੀ ਪੀਨੇ ਆ। ਨਵਰਾਜ ਕਹਿੰਦਾ ਮੈਂ ਕੁਛ ਨਹੀਂ ਖਾਣਾ। ਮੈਕਡੋਨਲਡ ਖਾ ਕੇ ਨਵਰਾਜ ਦਾ ਢਿੱਡ ਬਹੁਤ ਭਰ ਗਿਆ।
No, ne.
ਠੀਕ ਆ, ਤੇ ਬਾਹਰ ਦੇ ਵਿੱਚ ਵੀ ਇੱਥੇ ਰਸ਼ ਬਹੁਤ ਆ। ਕਿੰਨੀਆਂ ਮਾਰਕੀਟਾਂ 'ਚ ਘੁੰਮ ਫਿਰ ਕੇ ਦੇਖ ਲਿਆ, ਕੁਝ ਖਾਸ ਨਹੀਂ ਮਿਲਿਆ ਹੈਗਾ। ਮਾੜੀ ਮੋਟੀ ਜਿੰਨੀ ਕੁ ਵੀ ਸ਼ਾਪਿੰਗ ਕਰਨੀ ਸੀ ਕਰ ਲਈ ਆ। ਮੈਂ ਆਪਣੇ ਲਈ ਤਾਂ ਨਹੀਂ ਬਹੁਤਾ ਕੁਛ ਲਿਆ, ਪਰ ਨਵਰਾਜ ਵਾਸਤੇ ਕੱਪੜੇ ਕੁਪੜੇ ਲੈ ਲਏ ਆ, ਇਹਦੇ ਜ਼ਿਆਦਾ ਜ਼ਰੂਰੀ ਸੀ। ਜ਼ਰੂਰੀ ਇਸ ਕਰਕੇ ਸੀਗੇ ਵੀ ਅਸੀਂ ਘਰੇ ਰਹਿ ਰਹਿ ਕੇ ਛੁੱਟੀਆਂ 'ਚ ਖਾ ਪੀ ਜ਼ਿਆਦਾ ਹੁੰਦਾ ਆ ਤੇ ਭਾਰ ਸਾਡਾ ਵੱਧ ਰਿਹਾ ਆ, ਕੱਪੜੇ ਸਾਡੇ ਮੇਚ ਨਹੀਂ ਆਉਂਦੇ, ਇਸ ਕਰਕੇ ਥੋੜੀਆਂ ਸ਼ਾਰਟਸ ਵਗੈਰਾ ਲੈਣ ਵਾਲੀਆਂ ਸੀਗੀਆਂ ਤਾਂ ਉਹ ਲੈ ਲਈਆਂ ਆ।
Due ancora.
ਡਨ ਕਰ ਦਈਏ ਸ਼ਾਪਿੰਗ, ਕਿਉਂਕਿ ਜਾਣਾ ਤੇ ਕਿਤੇ ਹੁੰਦਾ ਨਹੀਂ, ਰਹਿਣਾ ਤੇ ਘਰੇ ਹੀ ਹੁੰਦਾ ਆ, ਜਾਂ ਸੰਡੇ ਨੂੰ ਵੱਧ ਤੋਂ ਵੱਧ ਗੁਰੂ ਘਰ ਚਲ ਜਾਈਦਾ ਆ।
ਸੌਂ ਗਏ ਹੋ?
ਸੁੱਤੇ ਹੀ ਸੀ ਸਮਝ ਲਓ, ਹੁਣ ਜਾਗਣ ਲੱਗੇ ਆ ਚਾਹ ਪੀ ਕੇ।
ਹੈਂ?
ਚਾਹ ਬਿਨਾਂ ਕਿੱਥੇ ਸਰਦਾ, ਚਾਹ ਪੀਣੀ ਜ਼ਰੂਰੀ ਹੁੰਦੀ ਆ।
ਨਾ ਚਾਹ ਬਿਨਾਂ ਸਰੇ ਨਾ। ਅਰੇ ਲੈ, ਤੂੰ ਪੀਣੀ ਆ?
ਨਾ ਘਰੇ ਨਾ ਘਰ ਸਰਦਾ, ਨਾ ਘਰ ਤੋਂ ਬਾਹਰ ਸਰਦਾ।
ਤੂੰ ਪੀਣੀ ਆ?
ਮੈਂ ਕਿਹਾ ਜਾ ਰਹੇ ਦੇ ਵਿੱਚ।
ਹੈਂ?
ਇਹ ਥੱਕ ਜਾਂਦਾ ਬਹੁਤ ਛੇਤੀ। ਇਹਨੂੰ ਥਕਾਵਟ ਹੋਰ ਕਿਸੇ ਚੀਜ਼ ਦੀ ਨਹੀਂ, ਇਹਨੂੰ ਸਿਰਫ ਘਰੋਂ ਬਾਹਰ ਰਹਿਣ ਦੀ ਥਕਾਵਟ ਆ ਵੀ ਟੀਵੀ ਨਹੀਂ ਚੱਲ ਰਿਹਾ।
ਇਹਨੂੰ ਹੋਰ ਥਕਾਵਟ ਕਾਹਦੀ ਇਹ ਹੁੰਦੀ ਆ।
ਹੂੰ ਟੀਵੀ ਦੇਖ ਲਈਏ ਘਰੇ ਜਾ ਕੇ।
ਮੈਂ ਮੈਂ ਸੋਨਾ ਸਾਨਾ।
ਆਪਾਂ ਹੁਣ ਘਰੇ ਜਾਣਾ ਬਸ, ਆਪਾਂ ਲਿਡਲ ਜਾਣਾ ਬਸ, ਘਰੇ ਚੱਲ ਜਾਣਾ।
ਫਾਈਨਲੀ ਸ਼ਾਪਿੰਗ ਹੋ ਗਈ ਡਨ। ਕੁਝ ਖਾਸ ਨਹੀਂ ਅਸੀਂ ਲਿਆ ਹੈਗਾ, ਬਹੁਤ ਜ਼ਿਆਦਾ ਸ਼ਾਪਿੰਗ ਨਹੀਂ ਸੀ, ਥੋੜਾ ਜਿਹਾ ਮਾੜਾ ਮੋਟਾ ਹੀ ਕੋਈ ਸਮਾਨ ਲੈਣਾ ਸੀਗਾ ਤੇ ਮੈਂ ਕਿਹਾ ਚਲੋ
ਆਪਾਂ ਲਿਡਲ ਜਾਣਾ ਬਸ ਮਾੜਾ ਜਿਹਾ।
ਫਿਰ ਆਪਾਂ ਕਰਾਈ ਜਾਣਾ ਆ, ਫਿਰ ਆਪਾਂ ਅਲੀ ਜਾਣਾ।
ਖਰੀਦੋ ਫਰੋਖਤ ਕਰ ਲੈਂਦੇ ਆ। ਜਿੰਨਾ ਜਿੰਨਾ ਸਮਾਨ ਮਿਲਿਆ ਆ ਲੈ ਕੇ ਹੁਣ ਘਰ ਨੂੰ ਚੱਲੇ ਆ।
ਸਿਰਫ cinque supermercati ਰਹਿ ਗਏ ਆ, ਤੁਜ਼ਾਨੋ ਵੀ ਜਾਣਾ ਆ ਤੇ ਬਿਗ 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 ਮਾਰਕੀਟ ਆ।
ਧੁੱਪ ਬਹੁਤ ਆ ਤੇ ਗਰਮੀ ਵੀ ਬਹੁਤ ਆ। ਸੋ ਪਿੱਛੇ ਪਿੱਛੇ ਆਉਂਦੇ ਆ ਮੇਰੇ ਤੁਰੇ ਲੜਦੇ ਘੁਲਦੇ ਆ। ਨਿੱਕਾ ਸਾਨੂੰ ਬਹੁਤ ਪਰੇਸ਼ਾਨ ਕਰਦਾ ਆ।
ਹੈਂ? ਨਾ ਨਾ।
ਆ ਜਿਹੜਾ ਨਿੱਕਾ ਜਵਾਕੜਾ ਨਾ, ਇਹ ਸਾਨੂੰ ਬਹੁਤ ਪਰੇਸ਼ਾਨ ਕਰਦਾ ਹੈਗਾ।
ਹਾਂ।
ਇਹ ਸਾਨੂੰ ਕੁਛ ਨਹੀਂ ਖਰੀਦਣ ਦਾ, ਮਤਲਬ ਸਾਡਾ ਮੂਡ ਖਰਾਬ ਕਰ ਦਿੰਦਾ ਆ ਵੀ ਇਹ ਕੁਛ ਲੈਣ ਨਾ, ਕੋਈ ਚੀਜ਼ ਖਰੀਦਣ ਨਾ। ਇਹਦਾ ਹੀ ਖਰੀਦਿਆ ਜੋ ਵੀ ਖਰੀਦਿਆ ਵਾ। ਆ ਨਿੱਕਾ ਜਿਹਾ ਝੋਲਾ ਵਾ ਸਾਡੇ ਕੋਲ ਤੇ ਪੈਸੇ ਵੈਸੇ ਅਸੀਂ ਖਾਸੇ ਲਾ ਦਿੱਤੇ ਆ ਤੇ ਹੁਣ ਅਸੀਂ ਘਰ ਨੂੰ ਚਾਲੇ ਪਾਉਣ ਲੱਗੇ ਆ, ਵਾਪਸੀ ਹੋ ਰਹੀ ਆ। ਤੇ ਬੈਠਦੇ ਆ ਗੱਡੀ ਦੇ ਵਿੱਚ ਤੇ ਪਹੁੰਚਦੇ ਆ ਘਰੇ ਤੇ ਮਿਲਾਂਗੇ ਕਿਸੇ ਨਵੀਂ ਵੀਡੀਓ ਨਵੇਂ ਵਲੌਗ ਦੇ ਨਾਲ।
ਹੁਣ ਤੁਹਾਡੇ ਹੱਥ ਦੁਖਣੋਂ ਹਟ ਗਏ।
ਹਾਂ, ਹੁਣ ਹੱਥ ਦੁਖਣੋਂ ਹਟ ਗਏ ਮੇਰੇ, ਦੁਖਦੇ ਆ ਜੇ ਮਾੜੇ ਮਾੜੇ। ਚੰਗੀ ਤਰ੍ਹਾਂ ਨਹੀਂ ਨਾ ਹੋਈ ਸ਼ਾਪਿੰਗ, ਕੁਛ ਚੀਜ਼ਾਂ ਰਹਿ ਗਈਆਂ ਬਾਕੀ ਉਹ ਫਿਰ ਸਹੀ, ਕਿਉਂਕਿ ਟਾਈਮ ਹੀ ਥੋੜਾ ਸੀਗਾ।